ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਨੂੰ ਪਤਾ ਹੈ ਜੀ, ਮੈਂ ਤੁਹਾਡੀ ਸਿਹਤ ਦੇ ਲਈ ਵਧੀਆ ਵਧੀਆ ਵੀਡੀਓ ਲੈ ਕੇ ਆਉਣਾ ਰਹਿੰਦਾ ਆ ਤੇ ਅੱਜ ਦੀ ਜਿਹੜੀ ਵੀਡੀਓ ਬਹੁਤ ਜ਼ਿਆਦਾ ਸਪੈਸ਼ਲ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਉਸ ਦਰਖਤ ਦੀ ਗੱਲ ਕਰਨ ਜਾ ਰਿਹਾ ਆ ਜਿਹਦੇ ਵਿੱਚ ਦੁੱਧ, ਮੀਟ, ਆਂਡੇ ਨਾਲੋਂ ਜ਼ਿਆਦਾ ਵਿਟਾਮਿਨ ਏ, ਬੀ, ਸੀ ਆ ਤੇ ਨਾਲ ਮਿਨਰਲਸ ਆ। ਹਾਂਜੀ ਜੀ, ਗੱਲ ਮੈਂ ਕਰਨ ਜਾ ਰਿਹਾ ਜੀ ਸੁਹੰਜਣੇ ਦੀ। ਮੇਰੀ ਬੈਕ ਸਾਈਡ ਤੇ ਤੁਸੀਂ ਦੇਖ ਸਕਦੇ ਇਹ ਜਿਹੜਾ ਦਰਖਤ ਆ ਜੀ, ਇਹ ਸੁਹੰਜਣੇ ਦਾ ਆ ਜਿਹੜਾ ਮੈਂ ਆਪਣੇ ਘਰ ਵਿੱਚ ਲਗਾਇਆ ਹੋਇਆ ਆ। ਤੁਹਾਨੂੰ ਮੈਂ ਦੱਸਦਾ ਜੀ, ਤਕਰੀਬਨ ਡੇਢ ਕੁ ਸਾਲ ਪਹਿਲਾਂ ਮੇਰਾ ਦੋਸਤ ਇਸ ਨੂੰ ਯੂਰਪ ਲੈ ਕੇ ਜਾ ਰਿਹਾ ਸੀ ਅੰਮ੍ਰਿਤਸਰ ਏਅਰਪੋਰਟ ਤੋਂ ਤੇ ਉਹਨਾਂ ਨੇ ਲਿਜਾਣ ਨਹੀਂ ਦਿੱਤਾ ਤੇ ਮੈਂ ਇਹ ਛੋਟਾ ਬੂਟਾ ਸੀ, ਮੈਂ ਆਪਣੇ ਘਰ ਲਿਆ ਕੇ ਲਗਾ ਲਿਆ। ਤੇ ਮੈਂ ਤੁਹਾਨੂੰ ਪਤਾ ਜੀ ਰਨਿੰਗ ਕਰਦਾ ਰਹਿੰਦਾ ਤੇ ਮੇਰੇ ਹੀਲ ਪੇਨ ਬਹੁਤ ਹੁੰਦੀ ਸੀਗੀ ਤੇ ਮੈਨੂੰ ਸਮਝ ਨਹੀਂ ਲੱਗ ਰਿਹਾ ਸੀ ਵੀ ਮੈਂ ਕੀ ਕਰਾਂ। ਕਈ ਸਾਰੇ ਡਾਕਟਰਾਂ ਨਾਲ ਗੱਲਬਾਤ ਕੀਤੀ ਪਰ ਕੋਈ ਫਰਕ ਨਹੀਂ ਪਿਆ। ਕੋਈ ਕਹਿੰਦਾ ਸੀ ਜੈਲੀ ਗੋਲੀਆਂ ਖਾ ਲਓ ਤੇ ਕੋਈ ਕਹਿੰਦਾ ਸੀ ਜਿਹੜੀ ਪੈਰ ਦੀ ਹੱਡੀ ਹੁੰਦੀ ਆ ਉਹ ਵੱਧ ਗਈ ਆ। ਤੇ ਬਾਅਦ ਵਿੱਚ ਮੈਂ ਇਸ ਦਰਖਤ ਬਾਰੇ ਸਰਚ ਕੀਤੀ ਤੇ ਮੈਨੂੰ ਪਤਾ ਲੱਗਾ ਕਿ ਇਹ ਜਿਹੜਾ ਦਰਖਤ ਆ ਇਹ ਹੱਡੀਆਂ ਦੇ ਲਈ ਬਹੁਤ ਹੀ ਵਧੀਆ, ਇਹਦੇ ਪੱਤੇ ਆ ਤੇ ਇਹਨੂੰ ਵੱਡਾ ਜਦੋਂ ਹੋ ਜਾਂਦਾ ਇਹਨੂੰ ਫਲੀਆਂ ਵੀ ਲੱਗਦੀਆਂ ਜਿਹਦੀ ਅਸੀਂ ਸਬਜ਼ੀ ਬਣਾ ਕੇ ਖਾ ਸਕਦੇ ਹਾਂ। ਪਰ ਮੈਂ ਜਦੋਂ ਇਸ ਦਰਖਤ ਦੇ ਪੱਤੇ ਦਸ ਕੁ ਦਿਨ ਖਾਧੇ ਆ, ਰੋਜ਼ ਮੈਂ ਪੰਜ ਸੱਤ ਪੱਤੇ ਇਸ ਤਰ੍ਹਾਂ ਤੋੜ ਕੇ ਮੈਂ ਖਾ ਲੈਂਦਾ ਸੀ ਇਹਨੂੰ ਵਾਸ਼ ਕਰਕੇ, ਪਰ ਤੁਸੀਂ ਯਕੀਨ ਨਹੀਂ ਮੰਨਣਾ ਜੀ, ਦਸਾਂ ਦਿਨਾਂ ਦੇ ਵਿੱਚ ਮੇਰੀ ਸਾਰੀ ਹੀਲ ਪੇਨ ਖਤਮ ਹੋ ਗਈ ਜੜ੍ਹ ਤੋਂ। ਹੁਣ ਮੈਨੂੰ ਸਾਲ ਡੇਢ ਸਾਲ ਹੋ ਗਿਆ ਆ, ਕੋਈ ਹੀਲ ਪੇਨ ਨਹੀਂ ਹੈਗੀ, ਮੈਂ ਰੋਜ਼ ਰਨਿੰਗ ਕਰਦਾ ਆ, ਕੋਈ ਇੱਦਾਂ ਦੀ ਬਿਮਾਰੀ ਨਹੀਂ ਹੈਗੀ। ਸੋ ਤੁਸੀਂ ਵੀ ਜ਼ਰੂਰ ਟਰਾਈ ਕਰੋ ਜਿਨ੍ਹਾਂ ਨੂੰ ਹੀਲ ਪੇਨ ਹੋ ਰਹੀ ਹੈ ਅੱਡੀਆਂ ਵਿੱਚ, ਜਦੋਂ ਸਵੇਰੇ ਉੱਠਦੇ ਆ ਬੈੱਡ ਤੋਂ ਤੇ ਤੁਹਾਡੇ ਪੈਰ ਨਹੀਂ ਲੱਗਦੇ ਹੈਗੇ ਜ਼ਮੀਨ ਤੇ, ਤੁਸੀਂ ਇਸ ਦੇ ਪੱਤੇ ਖਾ ਕੇ ਟਰਾਈ ਕਰਕੇ ਦੇਖੋ, ਤੁਹਾਨੂੰ ਜ਼ਰੂਰ ਫਰਕ ਪਵੇਗਾ। ਪਰ ਇਹ ਗਰਮ ਹੁੰਦਾ ਆ, ਥੋੜਾ ਸਾਵਧਾਨੀ ਦੇ ਨਾਲ ਤੁਸੀਂ ਖਾਣਾ ਆ। ਧੰਨਵਾਦ ਸਾਰਿਆਂ ਦਾ ਜੀ।